ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਭਾਈ ਪੁਰੀਆ ਅਤੇ ਭਾਈ ਚੂਹੜ ਜੀ ਦੀ ਸਾਖੀ। ਪਿੰਡ ਦੇ ਚੌਧਰੀ ਭਾਈ ਪੁਰੀਆ ਅਤੇ ਭਾਈ ਚੂਹੜ ਆਪਣੇ ਪਿੰਡ ਦਾ ਪ੍ਰਬੰਧ ਦੀ ਜ਼ਿੰਮੇਵਾਰੀ ਨਿਭਾਉਂਦੇ ਸਨ। ਲੋਕਾਂ ਦੇ ਝਗੜੇ ਸੁਲਝਾਉਂਦੇ, ਫੈਸਲੇ ਕਰਵਾਉਂਦੇ, ਕਈ ਵਾਰ ਮਨ ਮਰਜ਼ੀ ਨਾਲ ਗੱਲ ਮੋੜ ਦੇਣੀ, ਇਹ ਸਭ ਉਸ ਕੰਮ ਦਾ ਹਿੱਸਾ ਸੀ। ਪਰ ਇਸ ਕੰਮ ਵਿੱਚ ਇੱਕ ਚੁੱਪਚਾਪ ਜ਼ਹਿਰ ਵੀ ਸੀ, ਝੂਠ। ਸਾਲਾਂ ਤੋਂ ਇਹ ਜ਼ਹਿਰ ਉਹਨਾਂ ਦੇ ਮਨਾਂ ਵਿੱਚ ਵਸਦਾ ਗਿਆ। ਸ਼ੁਰੂ ਵਿੱਚ ਝੂਠ ਬੋਲਦਿਆਂ ਹਿਰਦਾ ਚੁੱਭਦਾ ਸੀ, ਪਰ ਹੌਲੀ-ਹੌਲੀ ਇਹ ਇੱਕ ਆਦਤ ਬਣ ਗਈ। ਫਿਰ ਵੀ ਦਿਲ ਦੇ ਇੱਕ ਕੋਨੇ ਵਿੱਚ ਇੱਕ ਚਾਨਣੀ ਲੋ ਜਗਦੀ ਸੀ ਕਿ ਅਸੀਂ ਵੀ ਕਦੇ ਪਵਿੱਤਰ ਹੋ ਸਕਾਂਗੇ। ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਸ ਉਹਨਾਂ ਦੇ ਕੰਨਾਂ ਵਿੱਚ ਪਿਆ। ਬਚਨਾਂ ਵਿੱਚ ਐਸੀ ਮਿਠਾਸ ਸੀ ਕਿ ਦਿਲ ਅੰਦਰੋਂ ਪੁਕਾਰ ਉੱਠਿਆ, ਹੁਣ ਜਾ ਕੇ ਪੁੱਛੀਏ ਕਿਵੇਂ ਇਸ ਮਨ ਦੇ ਅੰਧਕਾਰ ਤੋਂ ਬਚੀਏ। ਦੋਵੇਂ ਪੂਰੀ ਸ਼ਰਧਾ ਨਾਲ ਗੁਰੂ ਦਰ ਤੇ ਆਏ। ਦਰਸ਼ਨ ਕਰਦਿਆਂ ਅੱਖਾਂ ਭਿੱਜ ਗਈਆਂ। ਹਿਰਦਾ ਆਪਣੇ ਪਾਪਾਂ ਦੀ ਭਾਰ ਨਾਲ ਭਰਿਆ ਹੋਇਆ ਸੀ। ਦੋਵੇਂ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਹੇ ਗਰੀਬ ਨਿਵਾਜ, ਅਸੀਂ ਚੌਧਰਤਾ ਕਰਦੇ ਹਾਂ, ਪਰ ਇਸ ਵਿੱਚ ਬਿਨਾਂ ਝੂਠ ਬੋਲੇ ਗੁਜ਼ਾਰਾ ਨਹੀਂ ਹੁੰਦਾ। ਸਾਡਾ ਕਿਵੇਂ ਉਧਾਰ ਹੋਵੇ? ਗੁਰੂ ਜੀ ਨੇ ਪਿਆਰ ਨਾਲ ਦੇਖਿਆ, ਬਚਨ ਕੀਤੇ, ਝੂਠ, ਕ੍ਰੋਧ ਅਤੇ ਹੰਕਾਰ, ਇਹ ਤਿੰਨ ਮਨ ਦੇ ਸਭ ਤੋਂ ਵੱਡੇ ਬਿਮਾਰ ਹਨ। ਜੇ ਇਹ ਛੱਡ ਦਿਓ ਤਾਂ ਰਾਹ ਖੁੱਲ੍ਹ ਜਾਵੇਗਾ। ਝੂਠ ਵਰਗਾ ਪਾਪ ਹੋਰ ਕੋਈ ਨਹੀਂ। ਕਲਯੁਗ ਵਿੱਚ ਇਹੀ ਵਿਕਾਰਾਂ ਦਾ ਰਾਜਾ ਹੈ। ਭਾਈ ਪੁਰੀਆ ਹੌਲੀ ਆਵਾਜ਼ ਵਿੱਚ ਬੋਲੇ, ਪਰ ਗੁਰੂ ਜੀ, ਬਿਨਾਂ ਝੂਠ ਬੋਲੇ ਸਾਡਾ ਕੰਮ ਨਹੀਂ ਚੱਲਦਾ। ਗੁਰੂ ਸਾਹਿਬ ਮੁਸਕਰਾਏ, ਝੂਠ ਤੋਂ ਬਿਨਾਂ ਜੀਣਾ ਅਸੰਭਵ ਨਹੀਂ, ਪਰ ਇਸ ਲਈ ਮਨ ਨੂੰ ਸਾਧਨਾ ਪਵੇਗਾ। ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਓ। ਦਿਨ ਵਿੱਚ ਦੋ ਵਾਰ ਉੱਥੇ ਆ ਕੇ ਕਥਾ ਤੇ ਕੀਰਤਨ ਸੁਣੋ। ਜੋ ਵੀ ਝੂਠ ਬੋਲੋ, ਉਹ ਉੱਥੇ ਲਿਖ ਦਿਓ। ਮਹੀਨੇ ਦੇ ਅੰਤ ਉਹ ਲਿਖਿਆ ਸਾਡੇ ਕੋਲ ਲਿਆ ਕੇ ਸੰਗਤ ਵਿੱਚ ਸੁਣਾਓ।
ਦੋਵਾਂ ਨੇ ਸਿਰ ਨਿਵਾ ਕੇ ਹੁਕਮ ਮੰਨ ਲਿਆ। ਧਰਮਸ਼ਾਲਾ ਬਣੀ, ਕੀਰਤਨ ਦੀ ਲਹਿਰ ਚੱਲੀ। ਹੁਣ ਜਦ ਉਹਨਾਂ ਨੂੰ ਝੂਠ ਬੋਲਣਾ ਪੈਂਦਾ, ਤੁਰੰਤ ਦਿਲ ਚੁੱਭਦਾ, ਇਹ ਲਿਖਣਾ ਪਵੇਗਾ, ਸੰਗਤ ਅੱਗੇ ਪੜ੍ਹਨਾ ਪਵੇਗਾ। ਪਹਿਲੇ ਮਹੀਨੇ ਝੂਠਾਂ ਦੀ ਸੂਚੀ ਲੰਮੀ ਸੀ। ਸੰਗਤ ਵਿੱਚ ਪੜ੍ਹਦਿਆਂ ਮੱਥਾ ਥੱਲੇ ਡਿੱਗ ਜਾਂਦਾ, ਪਰ ਹੌਲੀ-ਹੌਲੀ ਝੂਠ ਘਟਣ ਲੱਗ ਪਏ। ਮਨ ਦੇ ਅੰਦਰੋਂ ਇੱਕ ਨਵਾਂ ਚਾਨਣ ਉੱਗਣ ਲੱਗਾ। ਸੱਚ ਬੋਲਣਾ ਵੀ ਜੀਵਨ ਹੈ, ਝੂਠ ਤੋਂ ਬਿਨਾਂ ਵੀ ਗੁਜ਼ਾਰਾ ਹੋ ਸਕਦਾ ਹੈ। ਛੇ ਮਹੀਨਿਆਂ ਵਿੱਚ ਦੋਵੇਂ ਪੂਰੀ ਤਰ੍ਹਾਂ ਝੂਠ ਛੱਡ ਬੈਠੇ। ਹੁਣ ਉਹਨਾਂ ਦਾ ਚਿਹਰਾ ਨਵੀਂ ਰੋਸ਼ਨੀ ਨਾਲ ਚਮਕਦਾ ਸੀ। ਲੋਕਾਂ ਦੇ ਵਿੱਚ ਇੱਜ਼ਤ ਵੱਧ ਗਈ, ਸੇਵਾ ਵਿੱਚ ਪ੍ਰੇਮ ਜਾਗ ਪਿਆ, ਨਾਮ ਸਿਮਰਨ ਵਿੱਚ ਲਿਵ ਲੱਗ ਗਈ। ਜੀਵਨ ਦੇ ਅੰਤ ਉਹਨਾਂ ਨੂੰ ਉਹੀ ਮਿਲਿਆ ਜੋ ਮਨੁੱਖੀ ਜੀਵਨ ਦਾ ਅਸਲੀ ਫਲ ਹੈ, ਆਤਮਿਕ ਮੁਕਤੀ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਮਨ ਦਾ ਸਭ ਤੋਂ ਵੱਡਾ ਦੋਸ਼ ਝੂਠ ਵੀ ਗੁਰੂ ਦੇ ਹੁਕਮਾਂ ਤੇ ਸਤ ਸੰਗਤ ਨਾਲ ਛੁੱਟ ਸਕਦਾ ਹੈ। ਜਿੱਥੇ ਸੱਚ ਆ ਜਾਂਦਾ ਹੈ, ਉੱਥੇ ਪ੍ਰਭੂ ਆਪ ਵਸਦਾ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।